ਭਗਵਾਨ ਨੂੰ, ਬਾਬਾ ਜੀ ਨੂੰ ਅਸੀਂ ਰਾਜ਼ੀ ਕਰਨੇ ਪਏ ਆਂ। ਦੇਖੋ ਜੀ, ਮੇਰੇ ਨਜ਼ਦੀਕ ਐ, ਕਹਿੰਦਾ, ਅੰਬਰਾਂ ਤੋਂ ਕਿਵੇਂ ਡਿੱਗਦਾ ਪਾਣੀ ਤੇ ਮੀਂਹ ਦਾ ਰੂਪ ਬਣਾ ਕੇ, ਆਹਾ। ਕਿਵੇਂ ਦੇਂਦੀਆਂ ਦੁੱਧ ਨੇ ਮੱਝਾਂ ਤੇ ਸੁੱਕੀ ਤੂੜੀ ਖਾ ਕੇ।
ਖਾ ਕੇ, ਵਾਹ ਜੀ ਵਾਹ।
ਤੇ ਪੰਛੀਆਂ ਕੋਲੇ ਉੱਡਣ ਲਈ ਆ ਜਾਂਦੇ ਕਿੱਥੋਂ ਖੰਭ ਨੇ। ਇਹ ਸਭ ਬਾਬਾ ਜੀ ਦੇ ਰੰਗ ਨੇ।
ਸਭ ਬਾਬੇ ਨਾਨਕ ਦੇ ਰੰਗ ਨੇ।
ਕਿਵੇਂ ਜੜ੍ਹਾਂ ਵਿੱਚੋਂ ਤਣਾ ਨਿਕਲਦਾ ਐ, ਕਿਵੇਂ ਤਣੇ ਵਿੱਚੋਂ ਟਾਹਣੀ।
ਵਾਹ ਵਾਹ।
ਕਿਵੇਂ ਜੜ੍ਹਾਂ ਵਿੱਚੋਂ ਤਣਾ ਨਿਕਲਦਾ ਐ, ਕਿਵੇਂ ਤਣੇ ਵਿੱਚੋਂ ਟਾਹਣੀ, ਤੇ ਬਿਨ ਰਸਤਿਓਂ ਦੱਸ ਕਿੰਜ ਵੜ ਜਾਂਦਾ ਵਿੱਚ ਖੋਪੇ ਦੇ ਪਾਣੀ। ਪਾਣੀ। ਤੇ ਸਿੱਟਿਆਂ ਦੇ ਵਿੱਚ ਕਣਕ ਦੇ ਦਾਣੇ ਕਿੰਜ ਹੋ ਜਾਂਦੇ ਬੰਦ ਨੇ।
ਕਿਆ ਬਾਤ।
ਸਭ ਉਸ ਮਾਲਕ ਦੇ ਰੰਗ ਨੇ ਸੱਜਣੋ, ਸਭ ਉਸ ਮਾਲਕ ਦੇ ਰੰਗ ਨੇ। ਤਿੰਨ ਚੀਜ਼ਾਂ ਵਿੱਚ ਫਰਕ ਬੜਾ ਏ ਤੇ ਸਾਰੀ ਦੁਨੀਆ ਮੰਨੇ।
ਕਿਆ ਬਾਤ।
ਤਿੰਨ ਚੀਜ਼ਾਂ ਵਿੱਚ ਫਰਕ ਬੜਾ ਏ ਤੇ
ਸਾਰੀ ਦੁਨੀਆ ਮੰਨੇ।
ਇੱਕੋ ਮਿੱਟੀ ਵਿੱਚੋਂ ਜੰਮਦੇ ਅੱਕ, ਇਮਲੀ ਤੇ ਗੰਨੇ।
ਵਾਹ ਵਾਹ।
ਇੱਕੋ ਮਿੱਟੀ ਵਿੱਚੋਂ ਜੰਮਦੇ
ਅੱਕ, ਇਮਲੀ ਤੇ ਗੰਨੇ।
ਅੱਕ ਕੌੜਾ ਤੇ ਇਮਲੀ ਖੱਟੀ। ਆ ਗੰਨੇ ਕਿਉਂ ਭਾਈਆ ਮਿੱਠੇ ਖੰਡ ਨੇ। ਸਭ ਮੇਰੇ ਮਾਲਕ ਦੇ
ਰੰਗ ਨੇ, ਸਭ ਤੇਰੇ ਮਾਲਕ ਦੇ ਰੰਗ ਨੇ।
ਸੱਜਣੋ, ਸਭ ਇਸ ਮਾਲਕ ਦੇ ਰੰਗ ਨੇ। ਆਖਰੀ ਅੰਤਰਾ ਉਸ ਮਾਲਕ ਦੀ ਵਡਿਆਈ 'ਚ ਜਿਹਨੇ ਪੂਰੀ ਕਾਇਨਾਤ, ਪੂਰੀ ਦੁਨੀਆ ਬਣਾਈ। ਕਹਿੰਦਾ, ਕਿੱਥੋਂ ਬੰਦਾ ਆਂਦਾ ਐ ਜੰਮ ਕੇ, ਕਿੱਥੋਂ ਬੰਦਾ ਆਂਦਾ ਐ ਜੰਮ ਕੇ ਤੇ ਕਿੱਥੇ ਜਾਂਦਾ ਐ ਮਰ ਕੇ। ਹਾਂ। ਭੇਤ ਇਹ ਸਾਰੇ ਦੇ ਸਾਰੇ ਉਸ ਮਾਲਕ ਦੀ ਮੁੱਠੀ ਵਿੱਚ ਬੰਦ ਨੇ, ਉਸ ਮਾਲਕ ਦੀ ਮੁੱਠੀ ਵਿੱਚ ਬੰਦ ਨੇ।
ਧੰਨ ਗੁਰੂ ਨਾਨਕ।
ਸਭ ਬਾਬਾ ਨਾਨਕ।
ਬੋਲੇ ਸੋ ਨਿਹਾਲ। ਕਮਾਲ ਹੈ ਜੀ, ਦੇਖੋ ਕਿੰਨਾ ਕੁ ਪਿਆਰ ਹੈ ਵੀਰ ਦਾ। ਮੈਂ ਵੀ
ਬਾਕੀ ਸੋਹਣਿਓ, ਗੱਲਾਂ ਨਾਲ ਗਲਿਆਣ ਨਹੀਂ ਹੁੰਦੇ ਤੇ ਲੁੱਕ ਗਿਆਨੀ ਗੱਲਾਂ ਦੇ। ਗੱਲਾਂ ਨਾਲ ਗਲਿਆਣ ਨਹੀਂ ਹੁੰਦੇ ਤੇ ਲੁੱਕ ਗਿਆਨੀ ਗੱਲਾਂ ਦੇ। ਤੇ ਖਰਬੂਜ਼ੇ ਮਿੱਠੇ ਹੁੰਦੇ ਨੇ ਵਿਰਲੀਆਂ ਵਿਰਲੀਆਂ ਵੱਲਾਂ ਦੇ।
ਵਾਹ, ਵਾਹ।
ਪੂਰੀਆਂ ਪੈਲੀਆਂ ਨਹੀਂ ਕਦੀ ਮਿੱਠੀਆਂ ਨਿਕਲੀਆਂ।
ਗੁਰੂ ਨਾਨਕ।
ਮਿਹਰਬਾਨੀ, ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ ਭਾਈ ਜਾਨ।
ਸ਼ੁਕਰੀਆ।